ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਿਰਪਾਲ ਸਿੰਘ ਛਿੱਤ। ਅਸੀਂ ਕੁਝ ਪਿਛਲੇ ਦਿਨੀ, ਕੋਈ ਲਗਭਗ ਚਾਰ ਪੰਜ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਇੱਕ ਬੀਬੀ ਪਰਮਜੀਤ ਕੌਰ ਜੋ ਛੋਟੇ ਕਾਦਰਾਬਾਦ ਤੋਂ ਸੀ, ਹਲਕਾ ਮਜੀਠਾ ਦੇ ਵਿੱਚ, ਤੇ ਉਹਦੇ ਕੋਲ ਥਾਂ ਪੰਜ ਮਰਲੇ ਪਲਾਟ ਹੈਗਾ ਸੀਗਾ, ਪਰ ਉਹਦੇ ਕੋਲ ਘਰ ਨਹੀਂ ਸੀਗਾ ਹੈਗਾ। ਉਹ ਵੀਡੀਓ ਵੀ ਅਸੀਂ ਨਾਲ ਚਲਾ ਕੇ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਨਾਲ। ਤੇ ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਨ ਲੱਗੇ ਆ ਕਿ ਜੋ ਬੀਬੀ ਪਰਮਜੀਤ ਕੌਰ ਆ, ਉਹ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਇਹ ਪਿੰਡ ਛਿੱਤ ਦੇ ਦੇ ਲੰਬੜਦਾਰ ਨੇ ਪਿੰਡ ਦੇ ਛਿੱਤ ਦੇ, ਇਹ ਮੌਜੂਦਾ ਸਰਪੰਚ ਨੇ ਪਿੰਡ ਛਿੱਤ ਦੇ, ਇਹ ਬਿਜਲੀ ਬੋਰਡ ਦੇ ਵਿੱਚ ਜੇਈ ਸਾਹਿਬ ਨੇ, ਇਹ ਪੰਚਾਇਤ ਮੈਂਬਰ ਨੇ। ਇਹ ਬੀਬੀ ਨੇ ਪਰਮਜੀਤ ਕੌਰ ਜੋ ਕਾਦਰਾਬਾਦ ਤੋਂ ਆ, ਇਹਨਾਂ ਦੇ ਕੋਲ ਪੰਜ ਮਰਲੇ ਦਾ ਪਲਾਟ ਜਗ੍ਹਾ ਹੈਗੀ ਆ, ਘਰ ਨਹੀਂ ਹੈਗਾ, ਛੱਤ ਨਹੀਂ ਹੈਗੀ ਇਹਨਾਂ ਦੇ ਕੋਲ। ਜਿਹੜੀ ਵੀਡੀਓ ਪਾਈ ਸੀ ਪਹਿਲਾਂ, ਉਹਦਾ ਕੋਈ ਵੀ ਰਿਸਪੌਂਸ ਨਹੀਂ ਮਿਲਿਆ। ਅੱਜ ਇਹ ਫੇਰ ਆਏ ਨੇ ਸਾਡੇ ਕੋਲ। ਲਗਭਗ ਇਹਨਾਂ ਨੂੰ ਪੰਜ ਛੇ ਮਹੀਨੇ ਹੋ ਗਏ ਆ ਚੱਕਰ ਮਾਰਦਿਆਂ ਨੂੰ ਸਾਡੇ ਘਰ ਦੇ ਵਿੱਚ। ਤੇ ਇਹ ਪਿਆਰਿਓ, ਮੈਂ ਪਹਿਲਾਂ ਦੱਸ ਦੇਵਾਂ ਕਿ ਇਹ ਘਰ ਬੀਬੀ ਦਾ ਨਹੀਂ ਗਾ, ਘਰ ਸਾਡਾ ਜੇ ਜਿੱਥੇ ਇਹ ਬੀਬੀ ਆਈ ਆ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਨ ਲੱਗੇ ਆ, ਮੌਸਮ ਖਰਾਬ ਹੁੰਦਾ, ਮੌਸਮ ਖਰਾਬ ਦੇ ਵਿੱਚ ਇਹ ਬੀਬੀ ਇੱਕ ਕੰਧ ਦੇ ਨਾਲ ਤਰਪਾਲ ਤਾਣ ਕੇ ਤੇ ਫੇਰ ਆਪਣਾ ਟਾਈਮ ਪਾਸ ਕਰਦੀ ਹੈ। ਬੁਰੀ ਹਾਲਤ ਦੇ ਵਿੱਚ ਆ। ਪਹਿਲਾਂ ਇਹ ਕਿਸੇ ਦੇ ਘਰ, ਸਰੀਕੇ ਵਾਲਿਆਂ ਦੇ ਘਰ ਰਹਿੰਦੇ ਸਨ, ਕੋਈ ਇਹਨਾਂ ਦਾ ਦੇਰ ਜੇਠ ਸਨ, ਉਹਨਾਂ ਨੇ ਇਹਨਾਂ ਦਾ ਭਾਂਡਾ ਟੀਂਡਾ ਸਮਾਨ ਜੋ ਵੀ ਹੈਗਾ ਸੀ ਚੱਕ ਕੇ ਤੇ ਬਾਹਰ ਸੁੱਟ ਦਿੱਤਾ। ਇਸ ਵੇਲੇ ਬੁਰੀ ਹਾਲਤ ਦੇ ਵਿੱਚ ਹੈ, ਤਰਸਯੋਗ ਹਾਲਤ ਹੈ ਇਸ ਵੇਲੇ ਇਸ ਬੀਬੀ ਦੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਕੋਈ ਲੱਖ ਦੇਵੇ, ਕੋਈ ਦੋ ਲੱਖ ਦੇਵੇ ਜਾਂ ਦਸ ਹਜ਼ਾਰ ਦੇਵੇ, ਨਹੀਂ। ਬੜਾ ਵੱ- ਬਹੁਤ ਵੱਡੀ ਦੁਨੀਆ ਹੈ। ਸਾਰੀ ਦੁਨੀਆ ਦੇ ਵਿੱਚ ਤੁਸੀਂ ਜੇ ਸੌ, ਕੋਈ ਦੋ ਸੌ, ਕੋਈ ਪੰਜ ਸੌ, ਕੋਈ ਹਜ਼ਾਰ, ਜਿੰਨੀ ਕੁ ਸੇਵਾ ਕਿਸੇ ਦੇ ਕੋਲੋਂ ਸਰਦੀ ਹੈ ਨਾ, ਵੱਧ ਤੋਂ ਵੱਧ ਬੀਬੀ ਦਾ ਜਿਹੜਾ ਖਰਚਾ ਕੋਈ ਡੇਢ ਤੋਂ ਦੋ ਲੱਖ ਦੇ ਰੁਪਈਏ ਦੇ ਵਿੱਚ ਘਰ ਬਣ ਜਾਏਗਾ, ਮਿੱਟੀ ਪਾ ਕੇ, ਮਿਸਤਰੀ ਨੂੰ ਦੇ ਕੇ, ਲੈਂਟਰ ਪਾ ਕੇ, ਪਲਸਤਰ ਕਰਾ ਕੇ ਲਗਭਗ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਕਿਸੇ ਦੇ ਕੋਲੋਂ ਸਰਦਾ ਉਹ ਗੂਗਲ ਪੇ ਕਰ ਦਿਓ, ਕਿਉਂਕਿ ਅਕਾਊਂਟ 'ਚ ਪੈਸੇ ਪਾਉਣ ਦੇ ਨਾਲ ਕਾਫੀ ਸਮਾਂ ਲੱਗਦਾ, ਨਹੀਂ ਕੋਈ ਸਮਾਂ ਭੰਨਦਾ। ਗੂਗਲ ਪੇ ਦਾ ਨੰਬਰ ਇਸ ਵੀਡੀਓ ਦੇ ਵਿੱਚ ਦੇ ਦਿੱਤਾ ਜਾਊਗਾ, ਤੁਸੀਂ ਉਸ ਨੰਬਰ ਦੇ ਉੱਤੇ ਗੂਗਲ ਪੇ ਪੈਸੇ ਕਰ ਦਿਓ। ਜਿੰਨੇ ਵੀ ਕਿਸੇ ਦੇ ਕੋਲੋਂ ਸਰਦੇ ਆ, ਕੋਈ ਸੌ ਦੇ ਦੇਵੇ, ਦੋ ਸੌ ਦੇ ਦੇ, ਪੰਜ ਸੌ ਦੇ ਦੇ, ਹਜ਼ਾਰ ਦੇ ਦੇ, ਵੱਧ ਦੇ ਸਕਦਾ ਉਹ ਉਹਦੀ ਖੁਸ਼ੀ ਆ, ਘੱਟ ਵੀ ਦੇ ਸਕਦਾ ਉਹਦੀ ਖੁਸ਼ੀ ਆ। ਗੁਰੂ ਮਹਾਰਾਜ ਕਹਿੰਦੇ ਆ ਕਿ ਜਿਹੜੀ ਸੰਗਤ ਆ ਨਾ, ਉਹ ਕਾਮਧੇਨ ਦੀ ਗਊ ਦੀ ਬਰਾਬਰ ਹੁੰਦੀ ਹੈ, ਜੋ ਮੰਗੋ ਮਿਲ ਜਾਂਦਾ। ਤੇ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਚੂਲੀ ਚੂਲੀ ਦੇ ਨਾਲ ਤਲਾਬ ਭਰ ਜਾਂਦਾ। ਹੁਣ ਚੂਲੀ ਚੂਲੀ ਦੇ ਨਾਲ ਅਸੀਂ ਗੁਰੂ ਦੇ ਪਿਆਰਿਓ ਤਲਾਬ ਭਰਨਾ ਵਾ। ਤਰਸਯੋਗ ਬੀਬੀ ਦੀ ਹਾਲਤ ਆ। ਜਿੰਨੇ ਪੈਸੇ ਤੁਹਾਡੇ ਆਉਣਗੇ, ਜਿੰਨੇ ਖਰਚੇ ਜਾਣਗੇ, ਸਾਰਿਆਂ ਪੈਸਿਆਂ ਦਾ ਹਿਸਾਬ ਐਸੇ ਤਰ੍ਹਾਂ ਕਰਕੇ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਵੇਗਾ ਕਿ ਕਿੰਨੇ ਪੈਸੇ ਲੱਗੇ ਆ, ਕਿੰਨੇ ਉਹਦੇ ਚੋਂ ਵੱਧ ਗਏ ਆ, ਕਿੰਨੇ ਘਟ ਗਏ ਆ।
ਤੁਸੀਂ ਤਰਸ ਕਰਨਾ ਬੀਬੀ ਤੇ। ਹਰ ਬੰਦਾ ਰੱਬ ਨੂੰ ਮੰਨਦਾ, ਜਿਹਦੇ ਵੀ ਅੰਦਰ ਪ੍ਰਮਾਤਮਾ ਦਾ ਭੈ ਵਾ, ਉਹ ਇਸ ਬੀਬੀ ਦੀ ਜ਼ਰੂਰ ਮਦਦ ਕਰਿਓ। ਗੂਗਲ ਪੇ ਦਾ ਨੰਬਰ ਦੇ ਦਿੱਤਾ ਜਾਵੇਗਾ। ਜਿੰਨੇ ਤੁਹਾਡੇ ਕੋਲ ਪੈਸੇ ਸਰਦੀ ਹੋਊਗੀ ਸੇਵਾ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੌ, ਦੋ ਸੌ, ਪੰਜ ਸੌ, ਹਜ਼ਾਰ, ਉਹ ਪੈਸੇ ਜਿਹੜੇ ਆ ਗੂਗਲ ਪੇ 'ਚ ਪਾਏ ਹੋਏ ਤੁਹਾਡੇ ਇਸ ਬੀਬੀ ਦੇ ਘਰ ਬਣਾਉਣ ਦੇ ਕੰਮ ਆ ਜਾਣਗੇ। ਤੁਹਾਡੀ ਸੇਵਾ ਪ੍ਰਵਾਨ ਹੋਵੇਗੀ, ਗੁਰੂ ਮਹਾਰਾਜ ਕਿਰਪਾ ਕਰਨਗੇ, ਚੜ੍ਹਦੀਆਂ ਕਲਾ ਕਰਨ ਤੁਹਾਡੀਆਂ। ਇਸ ਦੇ ਸੰਬੰਧ ਦੇ ਵਿੱਚ ਜੋ ਪਿੰਡ ਛਿੱਤ ਦੇ ਸਰਪੰਚ, ਇੱਕ ਮੈਂ ਬੇਨਤੀ ਕਰ ਦੇਵਾਂ, ਪਿੰਡ ਕਾਦਰਾਬਾਦ ਦੇ ਰਹਿਣ ਵਾਲੇ ਨੇ, ਹਲਕਾ ਮਜੀਠਾ ਦੇ ਜੋ ਨੇੜੇ ਹੀ ਪਿੰਡ ਆ ਸਾਡੇ, ਕੋਈ ਦੂਰ ਨਹੀਂ ਆ, ਕੋਈ ਇੱਕ ਕਿਲੋਮੀਟਰ ਦੇ ਏੜ ਗੇੜ ਦੇ ਵਿੱਚ ਹੋਵੇਗਾ, ਪਰ ਇਸ ਪਿੰਡ ਦੇ ਕਿਸੇ ਵੀ ਬੰਦੇ ਨੇ ਇਹਨਾਂ ਦੀ ਜਿਹੜੀ ਉਹ ਮਦਦ ਨਹੀਂ ਜੇ ਕੀਤੀ, ਨਾ ਕਿਸੇ ਧਾਰਮਿਕ ਬੰਦੇ ਨੇ ਕੀਤੀ ਆ, ਨਾ ਕਿਸੇ। ਵੀ ਪਰਮਜੀਤ ਕੌਰ ਦਾ ਇਹ ਘਰ ਆ ਤੇ ਇਹ ਘਰ ਦੇ ਜੋ ਹਾਲਾਤ ਨੇ, ਘਰ ਦਾ ਸਿਰਫ ਨਾਂ ਹੀ ਆ, ਖਾਲੀ ਪਲਾਟ ਆ ਜਿੱਥੇ ਇਹ ਬੀਬੀ ਆਪਣਾ ਗੁਜ਼ਾਰਾ ਕਰ ਰਹੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਜਰਾ ਝਾਤੀ ਮਰਵਾਈ ਜਾਵੇ। ਆ ਇੱਥੇ ਜਗ੍ਹਾ ਜਿਹੜੀ ਪੰਜ ਮਰਲੇ ਜਗ੍ਹਾ ਵਾ, ਜਿੰਨੀ ਜਗ੍ਹਾ 'ਚ ਪਾਣੀ ਖਲੋਤਾ ਵਾ ਤੇ ਇਸ ਪਾਸੇ ਨੂੰ ਜਿਹੜੀ ਜਗ੍ਹਾ ਉਹ ਕੰਧ ਤੋਂ ਉਰਾਂ ਨੂੰ ਆ, ਤੇ ਇਹ ਪੰਜ ਮਰਲੇ ਇਹਨਾਂ ਦੀ ਜਗ੍ਹਾ ਵਾ। ਤੇ ਇਹਨਾਂ ਦਾ ਇਸ ਵੇਲੇ ਜਿਹੜਾ ਟਾਈਮ ਬਸਰ ਕੀਤਾ ਜਾ ਰਿਹਾ, ਇਹਨਾਂ ਕੋਲ ਘਰ ਨਹੀਂ ਆ, ਛੱਤ ਨਹੀਂ ਆ, ਉਹ ਮੰਜਾ ਲੱਗਾ ਹੋਇਆ ਤੇ ਮੰਜੇ ਦੇ ਉੱਤੇ ਤਰਪਾਲ ਪਾਈ ਹੋਈ ਆ ਬਿਸਤਰੇ ਨੂੰ ਬਚਾਉਣ ਵਾਸਤੇ, ਤੇ ਇੱਥੇ ਬੀਬੀ ਆਪਣਾ ਟਾਈਮ ਪਾਸ ਕਰਦੀ ਆ। ਇੱਥੇ ਟਾਈਮ ਪਾਸ ਕਰਦੀ ਆ ਬੀਬੀ, ਤੇ ਜਦੋਂ ਕਿਤੇ ਬਰਸਾਤ ਜ਼ੋਰ ਦੇ ਵਿੱਚ ਹੁੰਦੀ ਆ, ਕੋਈ ਮੁਸ਼ਕਲ ਆਉਂਦੀ ਆ, ਤੇ ਉਦੋਂ ਬੀਬੀ ਨਾਲ ਦੇ ਘਰ ਪਰਿਵਾਰ ਜਿਹੜੇ ਨੇ ਉਹ ਮਾਤਾ ਦੀ ਸਪੋਰਟ ਕਰਦੇ ਨੇ। ਉਸ ਜਗ੍ਹਾ ਤੇ ਬੀਬੀ ਪਰਮਜੀਤ ਕੌਰ ਜਾ ਕੇ ਜਿਹੜੀ ਆ ਉਹ ਆਪਣਾ ਟਾਈਮ ਰਾਤ ਦਾ ਬਸੇਰਾ ਜਿਹੜਾ ਉਹ ਬਤੀਤ ਕਰਦੀ ਆ। ਇਸ ਵੇਲੇ ਦੇ ਹਾਲਾਤ ਜਿਹੜੇ ਉਹ ਮਾਤਾ ਦੇ ਬਹੁਤ ਮਾੜੇ ਨੇ, ਤੇ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਦੀ ਡੈਥ ਹੋ ਚੁੱਕੀ ਆ ਲੰਮੇ ਸਮੇਂ ਤੋਂ। ਇਹਨਾਂ ਦਾ ਕੋਈ ਕਮਾਈ ਦਾ ਸੋਰਸ ਨਹੀਂ ਹੈਗਾ ਜਿਹਦਾ ਕਰਕੇ ਇਹ ਆਪਣਾ ਘਰ-ਬਾਰ ਬਣਾ ਸਕਣ। ਔਰ ਨਾਲ ਇਹਨਾਂ ਦੀਆਂ ਸਿਰਫ ਤਿੰਨ ਬੇਟੀਆਂ ਨੇ, ਬੇਟਾ ਵੀ ਕੋਈ ਨਹੀਂ ਹੈ, ਤੇ ਤਿੰਨੇ ਬੇਟੀਆਂ ਵਿਆਹੀਆਂ ਨੇ, ਉਹ ਆਪੋ ਆਪਣੇ ਕਮਾਈ ਦਾ ਸੋਰਸ ਜਿਹੜਾ ਉਹ ਕੋਈ ਵੀ ਨਹੀਂ ਹੈਗਾ। ਤੇ ਇਹਨਾਂ ਨੂੰ ਪਿੰਡ ਨੇ ਵੀ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ, ਨਾ ਹੀ ਕਿਸੇ ਜਥੇਬੰਦੀ ਵੱਲੋਂ ਕੋਈ ਇਹਨਾਂ ਨੂੰ ਸਹਾਰਾ ਮਿਲਿਆ ਅੱਜ ਤੱਕ ਕਿ ਇਹ ਆਪਣਾ ਘਰ ਬਣਾ ਸਕ ਬਣਾ ਸਕਣ। ਕਰਦੇ ਆ ਗੱਲਬਾਤ ਸਭ ਤੋਂ ਪਹਿਲਾਂ ਆਪਾਂ ਬੀਬੀ ਪਰਮਜੀਤ ਕੌਰ ਜੀ ਦੇ। ਪਾਲ ਸਿੰਘ, ਇਹ ਘਰ ਜਿਹੜਾ ਵਾ ਇਹ ਥਾਂ ਤੁਹਾਡਾ ਜੱਦੀ ਪੁਰਸ਼ੀ ਆ ਕਿ ਜਾਂ ਤੁਸੀਂ ਇਹ ਕਿਤੇ ਮੁੱਲ ਲਿਆ ਹੈ?
ਨਹੀਂ, ਸਾਡੀ ਮਾਤਾ ਆਪਣੇ ਆਪਣਾ ਥਾਂ ਵਾ, ਮਾਤਾ ਨੇ ਦਿੱਤਾ।
ਤੇ ਇੱਥੇ ਤੁਸੀਂ ਘਰ ਪਹਿਲਾਂ ਤਾਂ ਕਿਉਂ ਨਹੀਂ ਬਣਾਇਆ, ਕਿ ਜਾਂ ਪਹਿਲਾਂ ਘਰ ਹੈਗਾ ਸੀ ਤੇ ਢਾਹ ਦਿੱਤਾ ਤੁਸੀਂ?
ਨਹੀਂ, ਕੱਚਾ ਸੀਗਾ ਕੋਠਾ ਤੇ ਉਹ ਮੇਰਾ ਡਿੱਗ ਪਿਆ, ਮੇਰੇ ਕੋਲ ਬਣਿਆ ਨਹੀਂ ਮੁੜ ਕੇ। ਮੇਰਾ ਘਰ ਵਾਲਾ ਵੀ ਮਰ ਗਿਆ ਸੀਗਾ।
ਕਿੰਨਾ ਚਿਰ ਹੋ ਗਿਆ ਤੇ ਮੌਤ ਹੋਈ ਨੂੰ ਤੁਹਾਡੇ ਘਰ ਵਾਲੇ ਦੀ?
ਮੇਰੀਆਂ ਬੇਟੀਆਂ ਨਿੱਕੀਆਂ ਨਿੱਕੀਆਂ ਸੀ ਜਦੋਂ ਨਾ ਮੇਰਾ ਪਿਆ ਘਰ ਵਾਲਾ ਮਰ ਗਿਆ ਹੈ।
ਜੀ।
ਹਾਂਜੀ।
ਤੇ ਹੁਣ ਤੁਹਾਡਾ ਕੋਈ ਕਮਾਈ ਦਾ ਸੋਰਸ ਸਾਧਨ ਹੈਗਾ ਕੋਈ?
ਕੋਈ ਨਹੀਂ ਸਾਧਨ ਮੇਰਾ ਹੈਗਾ ਕਮਾਈ ਦਾ।
ਤੇ ਤੁਸੀਂ ਕਿਵੇਂ ਟਾਈਮ ਬਸਰ ਕਰਦੇ ਜੇ ਇੱਥੇ ਇਸ ਦਾ, ਕਿਉਂਕਿ ਕੋਈ ਛੱਤ ਨਹੀਂ ਹੈਗੀ?
ਮੈਂ ਤੇ ਆਪਣਾ ਕਮਾ ਕਮਾਉਣੀ ਆ, ਜਿੰਨਾ ਕੁ ਕਮਾਉਣੀ ਉਹਨਾਂ ਕੁ ਖਾ ਲੈਂਦੀ ਆ, ਨਹੀਂ ਤੇ ਮੰਗ ਕੇ ਰੋਟੀ ਖਾ ਲੈਂਦੀ ਆ।